ਦੇਖੋ, ਮੈਂ ਪਿਛਲੇ ਸ਼ਨੀਵਾਰ ਰਾਤ ਅੱਠ ਵਜੇ ਮੈਂ ਆਪਣੇ ਕਿਸੇ ਕੁਲੀਗ ਦੇ ਨਾਲ ਆਇਆ ਸੀਗਾ, ਉਹਨਾਂ ਦਾ ਕੋਈ ਮੈਟਰ ਸੀਗਾ, ਤੇ ਮੈਂ ਅੱਠ ਵਜੇ ਆਇਆ।
ਹੂੰ ਹੂੰ
ਜਦੋਂ Motorcycle ਲਾਇਆ ਮੈਂ ਬਾਹਰ, ਤਕਰੀਬਨ ਅੱਧੇ ਪੌ- ਪੌਣੇ ਘੰਟੇ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਤਾਂ ਦੇਖਿਆ ਮੇਰਾ Motorcycle ਨਹੀਂ ਸੀਗਾ ਇੱਥੇ।
ਹੂੰ ਹੂੰ
ਔਰ ਇਸ ਗੱਲ ਨੂੰ ਅੱਠ ਦਿਨ ਹੋ ਚੁੱਕੇ ਨੇ।
ਕੋਈ ਆਸ਼ਵਾਸਨ ਮਿਲਿਆ?
ਆਸ਼ਵਾਸਨ ਇਹੀ ਹੈ ਜੀ, Motorcycle ਲੱਭ ਰਹੇ ਹਾਂ, ਸੌ ਪਰਸੈਂਟ ਲੱਭ ਦਾਂਗੇ Motorcycle.
ਹੂੰ ਹੂੰ ਲੱਭਿਆ ਗਿਆ?
ਨਹੀਂ, ਆਹੀ ਗੱਲ ਸੁਣਦੇ ਸੁਣਦੇ ਅੱਠ ਦਿਨ ਹੋ ਗਏ। ਪਿਛਲੇ ਸ਼ਨੀਵਾਰ Motorcycle ਚੋਰੀ ਹੋਇਆ ਸੀ, ਅੱਜ ਐਤਵਾਰ ਹੋ ਗਿਆ, ਸੰਡੇ ਹੋ ਗਿਆ ਅੱਜ।
ਮਤਲਬ ਪੱਤਰਕਾਰਾਂ ਦਾ Motorcycle ਵੀ ਹੁਣ ਥਾਣੇ ਦੇ ਬਾਹਰ ਸੇਫ ਨਹੀਂ ਹੈਗਾ ਵਾ, ਪੱਤਰਕਾਰਾਂ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ।
ਬਿਲਕੁਲ ਜੀ, ਬੜੀ ਸ਼ਰਮਨਾਕ ਘਟਨਾ ਹੈ।
ਹੂੰ
ਮੈਂ ਤਾਂ ਸੀਪੀ ਸਾਹਿਬ ਨੂੰ ਵੀ ਕਹੂੰਗਾ ਵੀ ਥਾਣੇ ਦੇ ਬਾਹਰੋਂ Motorcycle ਚੋਰੀ ਹੋਣਾ ਬੜੀ ਸ਼ਰਮਨਾਕ ਘਟਨਾ, ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ ਹੈ।
ਹੂੰ ਹੂੰ
ਦੇਖੋ ਜੀ, ਮੈਂ ਤਾਂ ਸਾਫ਼ ਜੀ ਗੱਲ ਕਹਿੰਦਾ, ਮੈਂ ਕਹਿੰਦਾ ਇੱਥੇ ਕੋਈ Motorcycle ਖੜਾ, ਚਾਹੇ ਗੱਡੀ ਖੜੀ ਹੈ, ਅਗਰ ਉਹ ਕਿਸੇ ਪੁਲਿਸ ਮੁਲਾਜ਼ਮ ਦੀ ਹੈ ਨਾ, ਉਹਦੀ ਕੋਈ ਹਵਾ ਵੀ ਕੱਢ ਦੇਵੇ ਨਾ, ਤੇ ਇਹਨਾਂ ਨੇ ਉਹ ਵੀ ਸੀਸੀਟੀਵੀ ਦੇਖ ਕੇ ਉਹਨੂੰ ਲੱਭ ਲੈਣਾ ਵੀ ਹਵਾ ਕੱਢੀ ਤਾਂ ਕੱਢੀ ਕਿਉਂ, ਉਹਨੂੰ ਘੰਟੇ 'ਚ ਲੱਭ ਲੈਣਾ।
ਹੂੰ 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 ਹੂੰ
ਦੇਖੋ, ਐਸਐਚਓ ਨਾਲ ਜਦੋਂ ਵੀ ਗੱਲ ਹੁੰਦੀ ਹੈ, ਐਸਐਚਓ ਦਾ ਇਹੀ ਕਹਿਣਾ ਹੁੰਦਾ ਕਿ Motorcycle ਲੱਭ ਦਾਂਗੇ, ਸੌ ਪਰਸੈਂਟ ਲੱਭ ਦਾਂਗੇ।
ਹੂੰ ਹੂੰ
ਸੁਣਦੇ ਸੁਣਦੇ ਮੈਨੂੰ ਅੱਠ ਦਿਨ ਹੋ ਗਏ। ਚਲੋ, ਮੈਂ ਅੱਠ ਦਿਨ ਬਾਅਦ ਅੱਜ ਮੈਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਮੈਂ ਖਬਰ ਚਲਾਊਂਗਾ। ਤੁਸੀਂ ਵੀ ਮੇਰੇ ਕੁਲੀਗ ਹੋ, ਹਨਾ, ਤੁਸੀਂ ਵੀ ਚਲੋ ਸੱਜਣ ਭਰਾ ਹੋ, ਤੁਸੀਂ ਵੀ।
ਹੂੰ ਹੂੰ
ਅੱਠ ਦਿਨ ਬਾਅਦ ਮੈਂ ਤਾਂ ਅੱਜ ਮੀਡੀਆ ਸਾਹਮਣੇ ਆਇਆ ਵਾਂ, ਕਿਉਂਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਸਾਨੂੰ ਸਮਾਂ ਨਹੀਂ ਦਿੱਤਾ ਲੱਭਣ ਦਾ।
ਹੂੰ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, Ludhiana ਦੇ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਖੜੇ ਹਾਂ, ਜਿੱਥੇ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਆਪਣਾ Motorcycle ਲਗਾਉਂਦਾ ਤੇ ਥਾਣੇ ਦੇ ਅੰਦਰ ਕੋਈ ਕੰਮ ਵਾਸਤੇ ਜਾਂਦਾ, ਲੇਕਿਨ ਜਦੋਂ ਬਾਹਰ ਆਉਂਦਾ ਤਾਂ ਉਹਦਾ Motorcycle ਇੱਥੋਂ ਦੀ ਗੈਪ ਹੋ ਜਾਂਦਾ ਵਾ। ਉਹ ਪੱਤਰਕਾਰ ਸਾਡੇ ਨਾਲ ਮੌਜੂਦ ਹੈ ਪਵਨ। ਪਵਨ, ਕਿਸ ਕੰਮ ਲਈ ਆਏ ਸੀ ਤੁਸੀਂ ਇੱਥੇ?
ਦੇਖੋ, ਮੈਂ ਪਿਛਲੇ ਸ਼ਨੀਵਾਰ ਰਾਤ ਅੱਠ ਵਜੇ ਮੈਂ ਆਪਣੇ ਕਿਸੇ ਕੁਲੀਗ ਦੇ ਨਾਲ ਆਇਆ ਸੀਗਾ, ਉਹਨਾਂ ਦਾ ਕੋਈ ਮੈਟਰ ਸੀਗਾ, ਤੇ ਮੈਂ ਅੱਠ ਵਜੇ ਆਇਆ।
ਹੂੰ ਹੂੰ
ਜਦੋਂ Motorcycle ਲਾਇਆ ਮੈਂ ਬਾਹਰ, ਤਕਰੀਬਨ ਅੱਧੇ ਪੌ- ਪੌਣੇ ਘੰਟੇ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਤਾਂ ਦੇਖਿਆ ਮੇਰਾ Motorcycle ਨਹੀਂ ਸੀਗਾ ਇੱਥੇ।
ਹੂੰ ਹੂੰ ਹੂੰ
ਤੇ ਸੀਸੀਟੀਵੀ ਚੈੱਕ ਕੀਤੀ। ਚਲੋ ਸੰਡੇ ਦਾ ਦਿਨ ਸੀਗਾ, ਸੀਸੀਟੀਵੀ ਤਾਂ ਨਹੀਂ ਚੈੱਕ ਕਰਾਈ, ਕਿਉਂਕਿ ਏਸੀਪੀ ਮੈਡਮ ਵੀ ਨਹੀਂ ਸੀਗੇ, ਐਸਐਚਓ ਵੀ ਨਹੀਂ ਸੀਗੇ।
ਹੂੰ ਹੂੰ
ਜਦੋਂ ਇਹਨਾਂ ਨੇ ਸੀਸੀਟੀਵੀ ਦਿਖਾਈ ਤਾਂ ਉਹਦੇ ਵਿੱਚ ਸਾਫ਼ ਤੌਰ ਤੇ ਦਿਖਦਾ ਪਿਆ ਕਿ ਇੱਕ Motorcycle ਤੇ ਦੋ ਨੌਜਵਾਨ ਆਉਂਦੇ ਨੇ, ਇੱਕ ਸਰਦਾਰ ਹੈ ਮੁੰਡਾ ਪਿੱਛੇ, ਚਾਬੀ ਲਾਉਂਦਾ, ਦੋ ਸੈਕਿੰਡ ਦੇ ਅੰਦਰ Motorcycle ਲੈ ਕੇ ਫਰਾਰ ਹੋ ਗਿਆ।
ਹੂੰ ਹੂੰ ਹੂੰ
ਔਰ ਇਸ ਗੱਲ ਨੂੰ ਅੱਠ ਦਿਨ ਹੋ ਚੁੱਕੇ ਨੇ।
ਕੋਈ ਆਸ਼ਵਾਸਨ ਮਿਲਿਆ?
ਆਸ਼ਵਾਸਨ ਇਹੀ ਹੈ ਜੀ, Motorcycle ਲੱਭ ਰਹੇ ਹਾਂ, ਸੌ ਪਰਸੈਂਟ ਲੱਭ ਦਾਂਗੇ Motorcycle.
ਹੂੰ ਹੂੰ ਲੱਭਿਆ ਗਿਆ?
ਨਹੀਂ, ਆਹੀ ਗੱਲ ਸੁਣਦੇ ਸੁਣਦੇ ਅੱਠ ਦਿਨ ਹੋ ਗਏ। ਪਿਛਲੇ ਸ਼ਨੀਵਾਰ Motorcycle ਚੋਰੀ ਹੋਇਆ ਸੀ, ਅੱਜ ਐਤਵਾਰ ਹੋ ਗਿਆ, ਸੰਡੇ ਹੋ ਗਿਆ।
ਹੂੰ ਮਤਲਬ ਪੱਤਰਕਾਰਾਂ ਦਾ Motorcycle ਵੀ ਹੁਣ ਥਾਣੇ ਦੇ ਬਾਹਰ ਸੇਫ ਨਹੀਂ ਹੈਗਾ ਵਾ, ਪੱਤਰਕਾਰਾਂ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ।
ਬਿਲਕੁਲ ਜੀ, ਬੜੀ ਸ਼ਰਮਨਾਕ ਘਟਨਾ ਹੈ।
ਹੂੰ
ਮੈਂ ਤਾਂ ਸੀਪੀ ਸਾਹਿਬ ਨੂੰ ਵੀ ਕਹੂੰਗਾ ਵੀ ਥਾਣੇ ਦੇ ਬਾਹਰੋਂ Motorcycle ਚੋਰੀ ਹੋਣਾ ਬੜੀ ਸ਼ਰਮਨਾਕ ਘਟਨਾ, ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜੇਕਰ ਅਸੀਂ ਥਾਣੇ ਦੇ ਬਾਹਰ ਸੇਫ ਨਹੀਂ ਹੈ ਤਾਂ ਆਪਾਂ ਘਰਾਂ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਕਿੱਥੇ ਸੇਫ ਹੋਵਾਂਗੇ?
ਹੂੰ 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 ਅਗਰ ਪੁਲਿਸ ਕੋਈ ਗੱਡੀ ਦਾ ਟਾਇਰ ਪੈਂਚਰ ਕਰ ਦਿੰਦਾ, ਉਹ ਵੀ ਟਾਇਰ ਪੈਂਚਰ ਵਾਲੇ ਲੱਭ ਲੈਂਦੇ ਨੇ, ਤੇ ਪੱਤਰਕਾਰ ਦਾ Motorcycle ਲੱਭ ਪਿਆ, ਕਿੱਦਾਂ ਲਿੱਤਾ ਸੀ ਪਵਨ?
ਦੇਖੋ ਜੀ, ਮੈਂ ਤਾਂ ਸਾਫ਼ ਜੀ ਗੱਲ ਕਹਿੰਦਾ, ਮੈਂ ਕਹਿੰਦਾ ਇੱਥੇ ਕੋਈ Motorcycle ਖੜਾ, ਚਾਹੇ ਗੱਡੀ ਖੜੀ ਹੈ, ਅਗਰ ਉਹ ਕਿਸੇ ਪੁਲਿਸ ਮੁਲਾਜ਼ਮ ਦੀ ਹੈ ਨਾ, ਉਹਦੀ ਕੋਈ ਹਵਾ ਵੀ ਕੱਢ ਦੇਵੇ ਨਾ, ਤੇ ਇਹਨਾਂ ਨੇ ਉਹ ਵੀ ਸੀਸੀਟੀਵੀ ਦੇਖ ਕੇ ਉਹਨੂੰ ਲੱਭ ਲੈਣਾ ਵੀ ਹਵਾ ਕੱਢੀ ਤਾਂ ਕੱਢੀ ਕਿਉਂ, ਉਹਨੂੰ ਘੰਟੇ 'ਚ ਲੱਭ ਲੈਣਾ।
ਹੂੰ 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 ਹੂੰ
ਤੇ Motorcycle ਮੇਰਾ ਚੋਰੀ ਹੋਏ ਨੂੰ ਅੱਠ ਦਿਨ ਹੋ ਗਏ, ਹਾਲੇ ਤੱਕ ਕੋਈ ਪਤਾ ਹੀ ਨਹੀਂ ਹੈਗਾ।
ਲਿੱਤਾ ਕਿੱਦਾਂ ਪਵਨ?
ਦੇਖੋ ਜੀ, ਲਿੱਤਾ ਤਾਂ ਇੱਕ ਸਾਰੀ ਹੈ ਨਾ, ਇਹ ਹਰ ਕੋਈ ਲੈਂਦਾ Motorcycle, ਇੱਦਾਂ ਦਾ ਲੈਂਡਲੋਰਡ ਦਾ ਕੋਈ ਵੀ ਨਹੀਂ ਹੁੰਦਾ। ਮੈਂ ਆਪ ਸਾਫ਼ ਕਹਿੰਦਾ ਵੀ Motorcycle ਮੈਂ ਕਿਸ਼ਤਾਂ 'ਚ ਲਿਆ ਸੀ, ਢਾਈ ਸਾਲ ਕਿਸ਼ਤਾਂ ਦਿੱਤੀਆਂ ਨੇ, ਬਿਲਕੁਲ ਦਿੱਤੀਆਂ ਨੇ, Motorcycle ਚੁੱਕ ਗਿਆ।
ਹੂੰ ਢਾਈ ਸਾਲ ਕਿਸ਼ਤਾਂ, ਜਦੋਂ ਕਿਸ਼ਤਾਂ ਖਤਮ ਹੋਈਆਂ Motorcycle ਰੱਖਿਆ ਗਿਆ।
ਲਗਾਤਾਰ ਕੀ ਕਹਿੰਦੇ ਨੇ ਐਸਐਚਓ ਫਿਰ?
ਦੇਖੋ, ਐਸਐਚਓ ਨਾਲ ਜਦੋਂ ਵੀ ਗੱਲ ਹੁੰਦੀ ਹੈ, ਐਸਐਚਓ ਦਾ ਇਹੀ ਕਹਿਣਾ ਹੁੰਦਾ ਕਿ ਮੋਟਰਸਾਈਕਲ ਲੱਭ ਦਾਂਗੇ, ਸੌ ਪਰਸੈਂਟ ਲੱਭ ਦਾਂਗੇ।
ਹੂੰ ਹੂੰ
ਸੁਣਦੇ ਸੁਣਦੇ ਮੈਨੂੰ ਅੱਠ ਦਿਨ ਹੋ ਗਏ। ਚਲੋ ਮੈਂ ਅੱਠ ਦਿਨ ਬਾਅਦ ਅੱਜ ਮੈਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਮੈਂ ਖਬਰ ਚਲਾਉਂਗਾ। ਤੁਸੀਂ ਵੀ ਮੇਰੇ ਕੁਲੀਗ ਹੋ, ਹਨਾ, ਤੁਸੀਂ ਵੀ ਚਲੋ ਸੱਜਣ ਭਰਾ ਹੋ ਤੁਸੀਂ ਵੀ।
ਹੂੰ ਹੂੰ
ਅੱਠ ਦਿਨ ਬਾਅਦ ਮੈਂ ਤਾਂ ਅੱਜ ਮੀਡੀਆ ਸਾਹਮਣੇ ਆਇਆ ਵਾਂ, ਕਿਉਂਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਸਾਨੂੰ ਸਮਾਂ ਨਹੀਂ ਦਿੱਤਾ ਲੱਭਣ ਦਾ।
ਹੂੰ
ਜੇ ਲੱਭਣਾ ਚਾਹਾਂ ਤਾਂ ਇੱਕ ਦਿਨ ਬਹੁਤ ਹੁੰਦਾ, ਅੱਠ ਦਿਨ ਹੋ ਗਏ ਨੇ, ਕੋਈ ਅਤਾ ਪਤਾ ਨਹੀਂ ਹੈ।
ਹੂੰ ਹੂੰ ਬਿਲਕੁਲ।
ਇੱਕ ਮਾਮਲਾ ਹੋਰ ਹੈ ਵੀ ਜਿੱਦਾਂ ਦੇਖਿਆ ਜਾਵੇ ਕਿ ਇੱਕ ਥਾਣਿਆਂ ਤੋਂ ਬਾਹਰ ਪੱਤਰਕਾਰ ਕਵਰਿੰਗ ਕਰਨ ਵਾਸਤੇ ਜਾਂਦੇ ਆ, ਉਹ ਥਾਣਿਆਂ ਤੋਂ ਬਾਹਰ ਹੀ ਬਾਈਕ ਚੋਰੀ ਹੋ ਜਾਂਦੀ ਹੈ। ਵੀ ਇੱਦਾਂ ਦਾ ਕੋਈ ਇੱਦਾਂ ਦਾ ਕੋਈ ਪ੍ਰਬੰਧ ਕੀਤਾ, ਕੋਈ ਸੀਸੀ ਕੈਮਰੇ ਜਾਂਚ, ਕੋਈ ਇੱਦਾਂ ਦੀ ਫੁਟੇਜ ਸਾਹਮਣੇ?
ਜੀ, ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜ੍ਹੇ ਦਿਨ ਪਹਿਲਾਂ ਦਾ ਹੈ, ਅ, ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ, ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ। ਉਹਦੀ ਵੀ ਤਫਤੀਸ਼ ਚੱਲ ਰਹੀ ਹੈ ਜੀ, ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ।
ਤੇ ਉਹ ਪ
ਥਾਣੇ ਦੇ ਬਾਹਰ ਕੈਮਰਾਜ਼ ਲੱਗੇ ਹੋਏ ਨੇ, ਕੈਮਰਾਜ਼ ਨੂੰ ਵੈਰੀਫਾਈ ਕਰਕੇ ਬੰਦੇ ਦੀਆਂ ਸ਼ਕਲਾਂ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਪਿੱਛੇ ਅਸੀਂ ਲੱਗੇ ਹੋਏ ਹਾਂ ਜੀ।
ਠੀਕ ਹੈ ਮੈਮ, thank.
ਸਾਡੇ ਨਾਲ ਪਵਨ ਹੈ, ਨਿੱਜੀ ਚੈਨਲ ਦਾ ਪੱਤਰਕਾਰ ਹੈ, ਜਿਹਦਾ ਇੱਕ ਮੋਟਰਸਾਈਕਲ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਲਾਂਦਾ, ਨਿੱਜੀ ਕੰਮ ਲਈ ਅੰਦਰ ਜਾਂਦਾ, ਲੇਕਿਨ ਮੋਟਰਸਾਈਕਲ ਜਿਹੜਾ ਹੈ ਇਹਦਾ ਗੈਪ ਹੋ ਜਾਂਦਾ। ਲੇਕਿਨ ਇਹਨੂੰ ਆਸ਼ਵਾਸਨ ਕੀ ਮਿਲਦਾ? ਲੱਭ ਲਾਂਗੇ, ਲੱਭ ਲਾਂਗੇ, ਲੇਕਿਨ ਹਜੇ ਤੱਕ ਪੁਲਿਸ ਦੇ ਹੱਥ ਖਾਲੀ ਹੈ। Ludhiana ਕਹਿਣਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.